ਮੇਰਾ ਨਾਂ ਹੀਰਾ ਸਿੰਘ ਆ ਪਿੰਡ ਜੋੜਾ ਛੇਤਰਾ ਅੰਦਰ ਦਾਫਰ ਜ਼ਿਲ੍ਹਾ ਅਸੀਂ ਜਦੋਂ ਕੱਲ ਉੱਠੇ ਆ ਤੇ ਗਾਈਆਂ ਜਿਹੜੀਆਂ ਨੇ ਮੀਆਂ ਦੇਖਤੀਆਂ ਫਿਰਦੀਆਂ ਤੇ ਕੋਈ ਹੋਸ਼ ਨਹੀਂ ਜਦੋਂ ਅਸੀਂ ਦੁੱਧ ਚੋਣ ਲੱਗੇ ਤੇ ਦੁੱਧ ਫੁੱਟਿਆ ਹੁੰਦਾ ਸੀ ਤੇ ਕਾਈਆਂ ਬਿਮਾਰ ਹਨ ਤੇ ਉਹਨਾਂ ਦੇ ਵਿੱਚੋਂ 4 ਗਾਈਆਂ ਮਰ ਗਈਆਂ ਨੇ ਤੇ ਮੇਰਾ ਵੀ ਸਾਥ ਨਹੀਂ ਹੋਈ ਸੀ ਗਾਈਆਂ ਦਾ ਦੁੱਧ ਦਾ ਹੀ ਕੰਮ ਸਾਡਾ ਹੋਰ ਕੋਈ ਪਾਲੀ ਨਹੀਂ ਬਣਾਣੀ ਹੈ ਦੁੱਧ ਦੇ ਸੇ ਤੋਂ ਠੀਸਾ ਆ ਘਰ ਤੱਕ ਜਾਰਾ ਇਹੋ ਕਰੀਦਾ ਤੇ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਅਗੇ ਤੇ ਮੇਰੀ ਸੁਣਵਾਈ ਹੋਈ ਜੇ ਅੱਜ ਬਹਿਲ ਸਾਹਿਬ ਵੀ ਆਏ ਹਨ ਉਹਨਾਂ ਨੇ ਆ ਕੇ ਹਮਦਰਦੀ ਕੀਤੀ ਹੈ ਕਿੰਦੇ ਜੋ ਵੀ ਤੁਹਾਡਾ ਹੋਏਗਾ ਇਹਨਾਂ ਤੇ ਸਰਪੰਚ ਸਾਹਿਬ ਵੀ ਆਏ ਹਨ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ ਤੇ ਕਿੰਦੇ ਜੋ ਵੀ ਤੁਹਾਡਾ ਹੋਏਗਾ ਕਿਸਾਨ ਤੇ ਦਾ ਕੰਮ ਖਰਾਬ ਹੋਇਆ ਇੱਕ ਮਿਹਨਤੀ ਬੰਦਾ ਦਾ ਤੇrna ਬਹੁਤਾ ਕਹਾ ਹੋਇਆ ਅਜੇ ਵੀ ਗਾਈਆਂ ਦਾ ਜਿਹੜੀ ਚਾਰ ਗਾਈਆਂ ਉਹਨਾਂ ਦਾ ਵਜਨ ਦਾ ਪਤਾ ਨਹੀਂਗਾ ਡਾਕਟਰ ਸਾਹਿਬ ਨੇ ਬਹੁਤ ਟਰੀਟਮੈਂਟ ਕੀਤਾ ਹੈ ਆਟੋ ਕੇਸ ਨੇ ਸਾਡੇ ਜੋੜੇ ਛਤਾਂ ਲੱਗੇ ਨੇ ਸਰਕਾਰੀ ਉਹਨਾਂ ਬੜੀ ਮਿਹਨਤ ਕੀਤੀ ਐ ਤੇ ਬਾਕੀ ਗਾਈਆਂ ਦੀ ਹਾਲਤ ਜਿਹੀ ਖਰਾਬ ਐ ਚਾਰ ਮਰੀਆਂ ਨੇ ਚਾਰ ਚੌਂ ਦੀ ਹਾਲਤ ਖਰਾਬ ਹੈ ਗਾਈਆਂ ਘਟੂ ਘਾਟੇ 23-30 ਤਣੂ ਰੱਖੀਆਂ ਮਰ ਗਈਆਂ ਨੇ ਤੇ ਗਾਈਆਂ ਛੱਡੀਆਂ ਮੋਟੀਆਂ ਗਾਈਆਂ ਪੈਂਟ ਪੈਂਕੀ ਲੇਟ ਗਈਆਂ ਗਾਈਆਂ ਉਹ ਦੋ ਵੈੜਾ ਹਨ ਵਿੱਚ ਚਾਰ ਹੋਈਆਂ ਹੋ ਗਈ ਮਰਨ ਨੇ ਜਿਹੜੇ ਪਹਿਲੇ ਤੋਂ ਪੱਠੇ ਪਾਉਂਦੇ ਉਹ ਹੀ ਪੱਠੇ ਪਾਉਂਦੇ ਆ ਜੀ ਕੋਈ ਹੋਰ ਕੋਈ ਨਹੀਂ ਅੱਠੇ ਦੇ ਟੈਂਪਲ ਵਗੈਰਾ ਭੇਜ ਹਾਂਜੀ ਉਹਨਾਂ ਦਾ ਰਿਪੋਰਟ ਭੇਜੀ ਆ ਡਾਕਟਰ ਨੇ ਭੇਜੀ ਰਿਪੋਰਟ ਇਹਨਾਂ ਦੀ ਅਸੀਂ ਇਹ ਪੰਜਾਬ ਸਰਕਾਰ ਤੋਂ ਕਰਨੇ ਵਿਆਦੀ ਮਤਕੀਤੀ ਜੇ ਜੋ ਵੀ ਸਾ ਨਗਰ ਜਾਂ ਨੂੰ ਗਾਂ ਲੈ ਕੇ ਦਿੱਤੀਆਂ ਜਾਂ ਤੁਹਾਨੂੰ ਤੁਹਾਡੇ ਪਤਾ ਕੋਈ ਸਾਥ ਨੂੰ ਮਿਲ ਜੇ ਪੈਸਾ ਨਹੀਂ ਹੋਰ ਦਵਾਈਆਂ ਪਾ ਲਈਏ ਸਾਡਾ ਕੰਮ ਹੀ ਦੁੱਧ ਦਾ ਸਾਰਾ ਦੁੱਧੇ ਸੇ ਤੋਂ ਅਸੀਂ ਰੋਟੀ ਖਾਂਦੇ ਇਹ ਸਾਰੇ ਇਦਾਂ ਇਹ ਜੋੜਾ ਖੇਤਰਾ ਪਿੰਡ ਹੈ ਜੀ ਕਿ ਗਰਦਾਸਪੁਰ ਦਾ ਬਲਾਕ ਦਾ ਹੈਗਾ ਜੀ ਅੱਜ ਸਾਨੂੰ ਇਸ ਵੇਲੇ ਸੂਚਨਾ ਮਿਲੀ ਇੱਥੇ ਚਾਰਕ ਜਾਨਵਰਾਂ ਦੀ ਡੈਥ ਹੋ ਗਈ ਹੈ ਤੇ ਤਿੰਨ ਚਾਰਕ ਜਾਨਵਰ کافی ਟਲੇ ਹੀ ਅਸੀਂ ਮੌਕੇ ਤੇ ਪਹੁੰਚ ਕੇ ਇਥੇ ਉਹਨਾਂ ਦਾ ਲੋੜਵੰਦ ਟ੍ਰੀਟਮੈਂਟ ਕੀਤਾ ਉਸ ਵੇਲੇ ਸਾਡੀ ਸਾਰੀ ਡਾਕਟਰਾਂ ਦੀ ਟੀਮ ਇਥੇ ਪਹੁੰਚੀ ਮੈਂ ਹੀ ਨਾਲ ਡਾਕਟਰ ਰਣਵੀਰ ਜੀ ਨਾਲ ਡਾਕਟਰ ਪੁਨੀਤ ਮਲੋਤਰਾ ਜੀ ਨਾਲ ਡਾਕਟਰ ਚੈਰੀ ਜੀ ਨਾਲ ਸਾਡੇ ਵੀਆਈ ਵੀ ਸਾਡੇ ਨਾਲ ਹੀ ਜਿਨ੍ਹਾਂ ਡਾਕਟਰ ਰਾਜਨ ਨਾਲੇ ਮਨਜੋਤ ਸੀ ਵੀਆਈ ਮਨਜੋਤ ਸੀ ਅਸੀਂ ਸਾਰਿਆਂ ਕੋਸ਼ਿਸ਼ ਕਰਕੇ ਫਲੂ ਫਲਾਂ ਲਾ ਕੇ ਤੇ ਟ੍ਰੀਟਮੈਂਟ ਕੀਤਾ ਹੁਣ ਅੱਗੇ ਨਾਲ ਕਾਫੀ ਸਥਿਤੀ ਸੁਧਾਰ ਚ ਹੈ ਤੇ ਅਗੇ ਟਰੀਟਮੈਂਟ ਚੱਲ ਰਿਹਾ ਜੀ ਕੰਮ ਥੋੜਾ ਜਿਹਾ ਸਾਨੂੰ ਇਹ ਲੱਗਦਾ ਵੀ ਐਲਫਾ ਟੌਕਸਿਨ ਜਾਂ ਮਾਈਕੋਟੌਕਸਿਕ ਜਦਾਂ ਹੁੰਦਾ ਨਹੀਂ ਜਦਾਂ ਪੇਟ ਦੇ ਵਿੱਚ ਮਤਲਬ ਕਹਿੰਦਾ ਉਹ ਚੀਜ਼ ਹੈ ਮਤਲਬ ਜਦਾਂ ਜਦਾਂ ਤੂੰ ਕੋਈ ਪੱਠਿਆਂ ਪੁੱਠਿਆਂ ਤੋਂ ਵੀ ਹੋ ਜਾਂਦਾ ਜਦਾਂ ਜੀਰੀਲਾਪਣ ਜਦਾਂ ਮਿੱਟੀ ਦੇ ਵਿੱਚ ਹੋ ਜਾਂਦਾ ਉਹਦੇ ਕਾਰਨ ਹੈ ਜਦਾਂ ਐਲਫਾ ਟੌਕਸਿਨ ਜਾਂ ਮਾਈਕੋਟੌਕਸਿਨ ਦੇ ਕਾਰਨ ਹੈ ਉਹ ਸਿੱਧਾ ਉਹ ਪੋਸਟਵਾਨਾ ਕੀ ਕਰਤਾ ਜੀ ਮਤਲਬ ਉਹਨਾਂ ਤੇ ਉਹ ਉਹਨਾਂ ਦੇ ਸੈਂਪਲ ਕਿਜਾਂਗੇ ਰੂਮਨ ਦੋ ਵਿੱਚ ਚੁਲਾ ਕੇ ਨਾ ਫੋਲੀਵਡ ਇਨ ਜਸਟ ਆ ਤੇ ਉਹ ਅਹੀਂ ਉੱਥੇ ਲੈਬ ਚ ਭੇਜ ਦੇ